ਬੜਾ ਵੱਡਾ ਜਿਗਰਾ ਹੁੰਦਾ 25 30 ਸਾਲ ਧੀ ਨੂੰ ਪਾਲ ਕੇ ਜਵਾਨ ਕਰਕੇ ਉਹਨਾਂ ਦੀ ਸਕੂਲ ਦੀਆਂ ਫੀਸਾਂ ਦੇ ਕੇ ਉਹਨਾਂ ਜਦੋਂ ਮਾਵਾਂ ਉਹਨਾਂ ਦੀਆਂ ਵਰਦੀਆਂ ਪ੍ਰੈਸ ਕਰਦੀਆਂ ਉਹਨਾਂ ਦਾ ਟਿਫਨ ਤਿਆਰ ਕਰਦੀਆਂ ਕਰਜ਼ਦਾਰ ਤਾਂ ਲੜਕੇ ਵਾਲੇ ਪਰਿਵਾਰ ਨੂੰ ਲੜਕੀ ਪਰਿਵਾਰ ਦਾ ਹੋਣਾ ਚਾਹੀਦਾ ਵੀ ਜਿਨ੍ਹਾਂ ਨੇ ਇੱਕ ਡਾਕਟਰ ਬਣਾ ਕੇ ਇੱਕ ਟੀਚਰ ਬਣਾ ਕੇ ਧੀ ਤੁਹਾਨੂੰ ਦੇਤੀ ਫੇਰ ਲਾਲਚੀ ਪਰਿਵਾਰ ਵੇਖੀ ਜਾਂਦਾ ਜੀ ਹੁਣ ਕੜਾ ਨਹੀਂ ਪਾਇਆ ਸਾਨੂੰ ਸਾਨੂੰ ਮੁੰਦਰੀ ਨਹੀਂ ਦਿੱਤੀ ਸਾਨੂੰ ਗੱਡੀ ਨਹੀਂ ਦਿੱਤੀ ਜਿਹੜੀ ਅਸੀਂ ਮੰਗੀ ਸੀ ਦੱਸੋ ਤਈਓ ਸਾਰੇ ਬੰਦੇ ਕਥਾ ਨਹੀਂ ਸੁਣ ਸਕਦੇ ਸਾਸੰਗੇ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਉਹ ਕੀਰਤਨ ਸੁਣ ਲੈਂਦੇ ਸਾਰੇ ਕਿਉਂਕਿ ਅੱਖਾਂ ਬੰਦ ਕਰਕੇ ਸੇਰੀ ਮਾਰਨਾ ਹੁੰਦਾ ਜਾਣ ਲੱਗੇ ਕਹਿਣਾ ਭਾਈ ਸਾਹਿਬ ਨੇ ਤਾਂ ਕਮਾਲ ਕਰਤੀ ਜਾਣ ਲੱਗੇ ਐਨੇ ਕਹਿਣਾ ਭਾਈ ਸਾਹਿਬ ਨੇ ਤਾਂ ਉੱਚੀ ਬੋਲੋ ਜੀ ਪਰ ਗੁਰਮਤੇ ਸਿਖਾਉਂਦੀ ਐ ਕਿ ਆਪਣੀ ਜ਼ਿੰਦਗੀ ਚੋਂ ਬੁਰਾਈਆਂ ਬਾਹਰ ਕੱਢੋ ਤੇ ਮੈਂ ਪਹਿਲਾਂ ਬੇਨਤੀ ਕਰਾਂ ਜਦੋਂ ਤੁਸੀਂ ਆਪਣੇ ਪੁੱਤ ਦੀ ਨਾਲ ਰਿਸ਼ਤਾ ਕਰਦੇ ਹੋ ਨਾ ਤੁਹਾਨੂੰ ਪਹਿਲੀ ਮਿਲਣੀ 'ਚ ਪਤਾ ਲੱਗ ਜਾਂਦਾ ਵੀ ਇਹਨਾਂ ਦਾ ਪਰਿਵਾਰ ਲਾਲਚੀ ਆ ਕਿ ਨਹੀਂ ਲਾਲਚੀ ਲੱਗ ਜਾਂਦਾ ਨਾ ਪਤਾ ਆਪਾਂ ਨੂੰ ਸਮਝ ਆ ਜਾਂਦੀ ਹੈ ਵੀ ਉਹਨਾਂ ਦੀ ਗੱਲਾਂ 'ਚੋਂ ਸਮਝ ਆ ਜਾਂਦੀ ਹੈ ਪਰ ਫੇਰ ਵੀ ਕਈ ਵਾਰੀ ਮਨ ਚਾਹੁੰਦਾ ਵੱਡਾ ਟੱਬਰ ਵਾ ਚਲੋ ਧੀ ਨੂੰ ਥੋੜਾ ਬੋਧ ਦੇ ਦਿਓ ਗੱਲ ਟੱਬਰ ਦੀ ਨਹੀਂ ਗੱਲ ਫੈਮਿਲੀ ਦੀ ਨਹੀਂ ਹੈ ਕਿੰਨੀ ਕੁ ਵਾਰ ਤੁਸੀਂ ਉਹਨਾਂ ਦੀਆਂ ਇਹ ਗਰਜਾਂ ਪੂਰੀਆਂ ਕਰਦੇ ਜਾਓਗੇ ਇਹੋ ਜਿਹਿਆਂ ਵੀ ਸੰਸਾਰ ਚ ਸੱਸਾਂ ਮੈਂ ਵੇਖੀਆਂ ਜਿਹੜੀਆਂ ਨੋ ਨੂੰ ਇਹ ਕਹਿ ਕੇ ਤੁਰਦੀਆਂ ਪੇਕੇ ਜਾ ਕੇ ਤੰਗ ਨਾ ਕਰੀਂ ਆਪਣੇ ਮਾਪੇ ਨੂੰ ਸਭ ਕੁਝ ਤੈਨੂੰ ਇੱਥੇ ਮਿਲੇਗਾ ਹੈਗੀਆਂ ਨੇ ਤੇ ਇਹੋ ਜਿਹਾਂ ਨੋਆਂ ਫਿਰ ਸੱਸਾਂ ਨੂੰ ਮਾਵਾਂ ਦਾ ਸਤਿਕਾਰ ਦਿੰਦੀਆਂ ਨੇ ਸਾਡੀ ਅਸਲੀ ਮਾਂ ਮੈਂ ਆਪਣੀ ਜ਼ਿੰਦਗੀ ਚ ਨੋਆਂ ਸੱਸ ਮਰਨ ਤੇ ਰੋਂਦੀਆਂ ਵੇਖੀਆਂ ਉਹ ਆਂਦੀਆਂ ਮਾਂ ਮਰਨ ਵੇਲੇ ਇੰਨਾ ਦੁੱਖ ਨਹੀਂ ਹੋਇਆ ਜਿੰਨਾ ਅੱਜ ਮੇਰੀ ਸੱਸ ਮਰਨ ਤੇ ਆ ਕਿਉਂਕਿ ਅਸਲੀ ਮਾਂ ਸਾਡੀ ਇਹ ਸੀ ਤੇ ਇਹੋ ਜਿਹੇ ਵੀ ਹੈਗੀਆਂ ਜਿਹੜੀਆਂ ਜੂੰਦਿਆਂ ਅੱਡ ਹੋ ਜਾਂਦੀਆਂ ਆਖੋ ਸਤਿਨਾਮ ਇਹ ਕਮੀ ਲੱਭੇ ਕਿੱਥੇ ਆ ਮੈਨੀਆਂ ਦਾ ਸਾਰੀ ਕਮੀ ਨੋਹਾਂ ਚ ਸੱਸਾਂ ਚ ਵੀ ਹੈਗੀ ਹੈ ਬਰਾਬਰ ਹੈ ਇਹ ਲੱਭਣ ਦੀ ਲੋੜ ਹੈ ਤੁਹਾਨੂੰ ਸਵਾਈਪਡ ਚੋਲ ਕਰਨ ਦੀ ਜ਼ਰੂਰਤ ਹੈ ਕਿਉਂਕਿ ਮੈਨੂੰ ਪਤਾ ਮੈਂ ਅੱਜ ਤੋਂ ਇਹ ਗੱਲ ਮੇਖਾ 8 10 12 ਸਾਲ ਪੁਰਾਣੀ ਐ ਅਸੀਂ ਝਾਰਖੰਡ ਦੀਵਾਨ ਲਾ ਕੇ ਨਾ ਤੇ ਮੈਂ ਦੋ ਦਿਨ ਇਦਾਂ ਹੀ ਨੋਆ ਬਾਰੇ ਵਿਚਾਰ ਕਰਦਾ ਰਿਹਾ ਵੀ ਉਹਨਾਂ ਨੂੰ ਆਪਣੇ ਸੱਸ ਦੀ ਸੇਵਾ ਕਰਨੀ ਚਾਹੀਦੀ ਹੈ ਸਹੁਰੇ ਦੀ ਸੇਵਾ ਕਰਨੀ ਚਾਹੀਦੀ ਹੈ ਪਰਿਵਾਰ ਚ ਰਣ ਉਹ ਜਦੋਂ ਬਾਹਰ ਨਿਕਲੇ ਤੇ ਜੋੜੇ ਘਰ ਲੱਗੇ ਦੋ ਤਿੰਨ ਪਹਿਣਾ ਖਲੋਤੀਆਂ ਆਉਂਦੀਆਂ ਵੀਰ ਜੀ ਨੋਆ ਬਾਰੇ ਹੋ ਗਏ ਦੋ ਦਿਨ ਕਥਾ ਕਰਦੇ ਸੱਸਾਂ ਬਾਰੇ ਕੋਈ ਸ਼ਬਦ ਨਹੀਂ ਹੈਗਾ ਗੁਰੂ ਰਣ ਸਾਹਿਬ ਚ ਮੈਂ ਚੁੱਪ ਕਰ ਗਿਆ ਮੈਂ ਕਿਹਾ ਅੱਛਾ ਸੱਸਾਂ ਵੀ ਪਰੇਸ਼ਾਨ ਕਰਦੀਆਂ ਨੇ ਉਹ ਮੈਨੂੰ ਹੱਸ ਕੇ ਆਉਂਦੀਆਂ ਵੀ ਵੀਰ ਜੀ ਸਾਡੀ ਸੁਣ ਲੋ ਮੈਂ ਕਹਾਂ ਸਣਾਓ ਫਿਰ ਉਹ ਆਂਦੀ ਆ ਵੀ ਮੈਂ ਮੇਰਾ ਪਤੀ ਬੈਂਕ ਵਿੱਚ ਜੌਬ ਕਰਦਾ ਹੈ ਮੇਰੇ ਪਤੀ ਨੇ ਮੈਨੂੰ ਇੱਕੋ ਸ਼ਬਦ ਕਿਹਾ ਸੀ ਕਿ ਮੇਰੀ ਮਾਂ ਨੂੰ ਗਰਮ ਖਾਣਾ ਮਿਲਣਾ ਚਾਹੀਦਾ ਤੇ ਮੈਂ ਉਹਦੋਂ ਪੱਲੇ ਬੰਨ੍ਹ ਲਿਆ ਵੀ ਜੇ ਜਿਹੜੀ ਜਿਹੜੇ ਕੰਮ ਚੋਂ ਮੇਰੇ ਪਤੀ ਨੂੰ ਖੁਸ਼ੀ ਮਿਲਦੀ ਮੈਂ ਤੇ ਉਹ ਕੰਮ ਕਰਾਂਗੀ ਨਾ ਆਂਦੀ ਮੈਂ ਫਿਰ ਟਾਈਮ ਨਾਲ ਖਾਣਾ ਬਣਾ ਕੇ ਜਦੋਂ ਬ੍ਰੇਕਫਾਸਟ ਦੇਣਾ ਤਾਂ ਵੀ ਮੰਮੀ ਨੂੰ ਪਹਿਲਾਂ ਕਦੀ ਸਹਰਾ ਸਾਹ ਮੇਰੇ ਹੈ ਨਹੀਂ ਸੀ ਤੇ ਮੈਂ ਆਪਣੀ ਮਾਂ ਨੂੰ ਸੱਸ ਨੂੰ ਰੋਟੀ ਬਣਾ ਕੇ ਦੇਣੀ ਹੁਣ ਕਹਿੰਦੀ ਜਦੋਂ ਉਹਨਾਂ ਦੇ ਆਉਣ ਦਾ ਟਾਈਮ ਹਣਾ ਕੁਦਰਤੀ ਗੱਲ ਸੀ ਵੀ ਉਹ ਜਦੋਂ ਦੁਪਹਿਰੇ ਘਰ ਆਉਂਦੇ ਸੀ ਤੇ ਮੇਰੀ ਕੋਸ਼ਿਸ਼ ਹੁੰਦੀ ਸੀ ਵੀ ਸੱਸ ਨੂੰ ਪਹਿਲਾਂ ਗਰਮ ਫੁਲਕਾ ਲਾ ਕੇ ਦੇ ਦਿਆਂ ਰੋਟੀ ਲਾ ਕੇ ਦੇ ਦਿਆਂ ਬਾਅਦ ਚ ਮੇਰੇ ਬੱਚਿਆਂ ਨੇ ਵੀ ਆ ਜਾਣਾ ਮੇਰੇ ਹਸਬੰਦ ਨੇ ਵੀ ਆ ਜਾਣਾ ਫਿਰ ਸ਼ਾਇਦ ਮੇਰਾ ਧਿਆਨ ਵੰਡਿਆ ਜਾਵੇ ਤੇ ਮੇਰੀ ਸੱਸ ਨੇ ਕਈ ਵਾਰੀ ਕਹਿਣਾ ਵੀ ਮੈਨੂੰ ਭੁੱਖ ਨਹੀਂ ਮੈਂ ਕਹਣਾ ਕੋਈ ਗੱਲ ਨਹੀਂ ਕਹਿੰਦੀ ਮੈਂ ਕਹਣਾ ਭੁੱਖ ਕੋਈ ਗੱਲ ਨਹੀਂ ਬਾਅਦ ਚ ਛਕਾ ਦਾਂਗੀ ਜੇ ਤੁਹਾਨੂੰ ਭੁੱਖ ਨਹੀਂ ਜਦੋਂ ਤੁਹਾਨੂੰ ਕਹੋਗੇ ਉਦੋਂ ਬਣਾ ਦੇਾਂਗੀ ਆਂਦੀ ਮੈਂ ਇਹ ਬਣਾ ਕੇ ਰੱਖਣੀ ਉਧਰੋਂ ਮੇਰਾ ਪਤੀ ਤੇ ਬੱਚੇ ਆ ਜਾਣੇ ਤੇ ਸੱਸ ਮੇਰੀ ਨੇ ਆਪੇ ਹੀ ਕਿਚਨ ਚ ਵੜ ਕੇ ਆਪੇ ਪਾ ਕੇ ਖਾਣੀ ਮੇਰੇ ਪਤੀ ਨੂੰ ਵਿਖਾਉਣ ਲਈ ਕਿ ਤੇਰੀ ਘਰ ਵਾਲੀ ਤੇ ਰੋਟੀ ਪਾ ਕੇ ਮੈਨੂੰ ਆਂਦੀ ਹੁਣ ਮੈਂ ਪਤੀ ਨੂੰ ਕਿੱਦਾਂ ਸਮਝਾਵਾਂ ਕਿ ਮੈਂ ਇਹ 2 ਮਿੰਟ ਪਹਿਲਾਂ ਪੁੱਛ ਕੇ ਟੀ ਐਡੀਸ਼ਨ ਦੀ ਭੁੱਖ ਕਿਥੋਂ ਲੱਗੀ ਇਹਨੂੰ ਹੁਣ ਮੈਂ ਕਿਹਾ ਫਿਰ ਸੱਸ ਦਾ ਫਰਜ ਬੰਦਾ ਸੀ ਨਾ ਵੀ ਜੇ ਧੀ ਮੇਰਾ ਇੰਨਾ ਸਤਕਾਰ ਸਾਥ ਦੇ ਰਹੀ ਤੇ ਮੈਂ ਵੀ ਸਾਥ ਦੇ ਮੈਂ ਤਾਂ ਮਗਾ ਕੀ ਕਰਦੀ ਕਹਿੰਦੀ ਸੁਬਮਣੀ ਸਾਡਾ ਪਾਠ ਇੱਕ ਰੋਜ਼ ਕਰਦੀ ਹੈ ਤੇ ਮਾਫ ਕਰਨਾ ਉਸ ਪਾਠ ਦਾ ਕੀ ਫਾਇਦਾ ਜੇ ਅਸੀਂ ਆਪਣੀ ਨੋਂ ਦੀ ਆਪਣੇ ਇਸ ਪੁੱਤਰ ਦੀ ਨਜ਼ਰਾਂ 'ਚ ਆਪਣੀ ਨੋਂ ਦੀ ਰਿਸਪੈਕਟ ਹੀ ਨਹੀਂ ਬਣਾ ਪਾਏ ਕੀ ਫਾਇਦਾ ਉਸ ਪਾਠ ਦਾ ਜੀ ਵਿਖਾਵਾ ਕਿ ਇਹਨੂੰ ਕਰ ਰਹੇ ਸੀ ਮਾਫ ਕਰਨਾ ਮੈਂ ਪਹਿਲਾਂ ਬੇਨਤੀ ਕਰਾਂ ਆਪਣੇ ਘਰਾਂ ਦੇ ਮਾਹੌਲ ਵਧੀਆ ਕਰ ਲੋ ਕਿਤੇ ਰੱਬ ਵੱਖਰਾ ਨਹੀਂ ਹੈਗਾ ਰੱਬ ਤੁਹਾਡੇ ਘਰੇ ਹੀ ਆ ਪਰਿਵਾਰਾਂ 'ਚ ਰੱਬ ਵੇਖੋ ਆਪਣੀਆਂ ਧੀਆਂ 'ਚ ਰੱਬ ਵੇਖੋ ਆਪਣੇ ਪਰਿਵਾਰਾਂ 'ਚ ਤੋ ਜਦੋਂ ਤੁਹਾਡੇ ਪਰਿਵਾਰ ਸਵਰਗ ਬਣ ਗਿਆ ਨਾ ਮਾਫ ਕਰਨਾ ਫਿਰ ਤੁਹਾਨੂੰ ਕੋਈ ਬੰਦਾ ਕਹੂਗਾ ਨਾ ਅੱਗੇ ਸਵਰਗ ਹੈਗਾ ਤੇ ਵਧੀਆ ਪਰਿਵਾਰ ਵਾਲਾ ਕਹੂਗਾ ਜੇ ਸੱਚੀ ਸਵਰਗ ਹੈਗਾ ਨਾ ਸਾਡੇ ਟੱਬਰ ਨਾਲੋਂ ਵਧੀਆ ਸਵਰਗ ਨਹੀਂ ਹੋ ਸਕਦਾ ਤੇ ਜਿੱਥੇ ਬਣਦੀ ਨਹੀਂ ਨਾ ਉਹਨੂੰ ਕੋਈ ਕਹਵੇ ਨਾ ਅੱਗੇ ਨਰਕ ਵਾ ਉਹ ਕਹਵੇਗਾ ਜੇ ਸੱਚੀ ਨਰਕ ਹੋਇਆ ਨਾ ਸਾਡੇ ਟੱਬਰ ਨਾਲੋਂ ਮਾੜਾ ਨਰਕ ਤੇ ਨਹੀਂ ਹੋਣਾ ਉਹ ਇਹਦੇ ਨਾਲੋਂ ਬੋਲੋ ਜੀ ਮੜਾ ਜਣਾ ਚੰਗਾ ਹੀ ਹੋ ਥੋੜਾ ਜਾਂ ਮੈਂ ਇਹ ਤਾਂ ਦਿਨ ਕੱਟੀਆਂ ਕਰ ਰਹੇ ਆ ਮੌਲ ਵਧੀਆ ਬਣਾਉ ਆ ਤਾਗੇ ਤਵੀਤ ਜੰਤਰ ਮੰਤਰ ਕਿਸੇ ਬਾਬੇ ਕੋਲ ਕੱਖ ਨਹੀਂ ਹੈਗਾ ਮਾਫ ਕਰਨਾ ਆ ਜਿਹੜੇ ਲੋਕੀ ਤੁਰੇ ਫਿਰਦੇ ਨੇ ਤਾਗੇ ਲੈਣ ਕੋ ਕਾਲਾ ਇਲਮ ਲੈਣ ਜਾਂਦਾ ਕੋ ਤਵੀਤ ਲੈਣ ਜਾਂਦਾ ਕੋ ਬਾਬੇ ਕੋ بوتل ਪਾਣੀ ਦੀ ਲੈਣ ਜਾਂਦਾ ਕੋ ਇਦਾਂ ਕਿੱਥੇ ਤੁਰੇ ਫਿਰਦੇ ਅਸੀਂ ਕਿਉਂ ਸਮਾਂ ਬਰਬਾਦ ਕਰਦੇ ਆਪਣੇ ਘਰਾਂ ਦੇ ਮਸਲੇ ਖੁਦ ਆਪ ਹੱਲ ਕਰੋ ਅਸੀਸਾਂ ਲਓ ਆਪਣੇ ਵੱਡਿਆਂ ਦੀਆਂ ਤੇ ਵੱਡਿਆਂ ਦਾ ਫਰਜ ਬੰਦਾ ਕੋ ਚੰਗਾ ਬੀਜ ਬੀਜ ਜਾਓ ਬੜੇ ਹਾਲਾਤ ਬੁਰੇ ਨੇ ਬਿਰਦਾ ਆਸ਼ਰਮਾਂ ਦੇ ਬਜ਼ੁਰਗ ਠੱਕੇ ਪੈ ਖਾਂਦੇ ਨੇ ਤੇ ਮੈਂ ਬੇਨਤੀ ਕਰਦਾ ਹੋਂ ਨਾ ਜੇ ਤੁਸੀਂ ਨੋਹਾਂ ਨਾਲ ਇਦਾਂ ਵਿਹਾਰ ਕਰੋਗੇ ਤੁਹਾਡੀਆਂ ਧੀਆਂ ਨਾਲੇ ਵਿਹਾਰ ਮਾੜਾ ਕਰਨਗੇ ਕਿਉਂਕਿ ਫਿਰ ਜਿੱਦਾਂ ਦੀ ਆਵਾਜ਼ ਆਪੇ ਬੀਜ ਆਪੇ ਹੀ ਖਾਓ ਤੇ ਮੈਂ ਭੈਣਾਂ ਨੂੰ ਵੀ ਬੇਨਤੀ ਕਰਦਾ ਹੋਂ ਨਾ ਵੀ ਜੇ ਤੁਸੀਂ ਵੀ ਆਪਣੇ ਪਰਿਵਾਰਾਂ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੋ ਸਮਾਜ ਵਿੱਚ ਚੰਗਾ ਬੀਜ ਬੀਜੋ ਇਹ ਗੱਲ ਸਤਗੁਰ ਨੇ ਬਾਰ ਬਾਰ ਸਾਨੂੰ ਸਿਖਾਈ ਹੈ ਵਧੀਆ ਇਨਸਾਨ ਬਣਨਾ ਸੀ ਵਹਿਮਾਂ ਚੋਂ ਭਰਮਾਂ ਚੋਂ ਪਖੰਡਾ ਚੋਂ ਨਿਕਲ ਕੇ ਜ਼ਿੰਦਗੀ ਜੂਣ ਦਾ ਤਰੀਕਾ ਜੋ ਗੁਰੂ ਪਾਸ਼ਾ ਨੇ ਸਿਖਾਇਆ ਉਹ ਸਿੱਖਣ ਦੀ ਆਪਾਂ ਕੋਸ਼ਿਸ਼ ਕਰਨੀ ਹੈ ਦਾਜ ਵਰਗੀ ਲਾਹਣ ਤਾਂ ਆਪਣੇ ਘਰਾਂ ਚੋਂ ਬਾਹਰ ਕੱਢੋ ਜੇ ਤੁਹਾਨੂੰ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਕਰਨੇ ਆਗਲਾ ਕਿਵੇਂ ਵੀ ਨਾ ਕੀ ਚਾਹੀਦਾ ਕੋਸ ਅਸੀਂ ਧੀ ਲੈਣ ਆਏ ਆ ਜੀ ਅਸੀਂ ਧੀ ਲੈਣ ਆਏ ਆ ਇਹ ਜਦੋਂ ਆਪਣੇ ਸਮਾਜ ਵਿੱਚ ਇਹ ਬਹੁਤ ਮਾੜੀ ਚੀਜ਼ ਹੈ ਜਿਹੜੀ ਸਮਾਜ ਵਿੱਚ ਪੈ ਚੁੱਕੀ ਹੈ। ਤੋ ਪਾਸ਼ ਪੂਤਾ ਹਿੰਨਾ ਤੱਕ ਆਸੀਸ ਹੈ ਪੁੱਤਰਾ ਗੁਰੂ ਮਾਨ ਦੀ ਤੈਨੂੰ ਅਸੀਸ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਬੋਲੋ ਨਿਮਖ ਨਾ ਬਿਸਰੋ ਸਦਾ ਪਜੋ ਜਗਦੀਸ਼ ਜਿਸ ਮਰਤ ਸੋ ਕਿਲ ਵਿੱਚ ਖਨਾਸ ਜਿਸ ਮਾਲਕ ਨੂੰ ਜਿਸ ਮਾਰਗ ਦਾ ਸਿਮਰਨ ਕੀਤੇ ਆ ਜਿਹਦੀ ਬंदगी ਕੀਤੇ ਆ ਜਿਹਦੀ ਇਬਾਦਤ ਕੀਤੇ ਆ ਸਭ ਕਿਲ ਵਿੱਚ ਕਿਲ ਵਿੱਚ ਕਹਿੰਦੇ ਨੇ ਮਾਰੇ ਖਿਆਲ ਮਾੜੀ ਸੋਚ ਮਾੜੇ ਵਿਚਾਰ ਖਤਮ ਹੋ ਗਏ ਜਿਵੇਂ ਚਾਨਣ ਚ ਹਨੇਰਾ ਖਤਮ ਹੋ ਜਾਂਦਾ ਹੈ ਅੱਛਾ ਖਤਮ ਕਿਦਾਂ ਹੁੰਦਾ ਹੁਣ ਜਿਵੇਂ ਆਪਾਂ ਇੱਥੇ ਬੈਠੇ ਕਿੰਨੇ ਬਲਬ ਜਗਦੇ ਆ ਕਿੰਨੀਆਂ ਲਾਈਟਾਂ ਨੇ ਹਨੇਰਾ ਕਿੱਥੇ ਹੈ ਇੱਥੇ ਹੀ ਪਰ ਚਾਨਣ ਸਾਹਮਣੇ ਹਨੇਰੇ ਦਾ ਕੋਈ ਪ੍ਰਭਾਵ ਨਹੀਂ ਹੁਣੇ ਲਾਈਟ ਆਫ ਹੋ ਜਾਏ ਹਨੇਰਾ ਕਿੱਥੋਂ ਆਣਾ ਬਾਹਰੋਂ ਤਾਂ ਨਹੀਂ ਆਉਣਾ ਇੱਥੇ ਹੀ ਹਨੇਰਾ ਬਸ ਚਾਨਣ ਸਾਹਮਣੇ ਹਨੇਰੇ ਦਾ ਜਿਹੜੇ ਕਿਲਵਿਖ ਖਾਨਾ ਮਾੜੇ ਵਿਚਾਰ ਆ ਉਹ ਰਹਿਣੇ ਅੰਦਰ ਹੀ ਆ ਬਸ ਚੰਗਿਆਂ ਵਿਚਾਰਾਂ ਦੇ ਸਾਹਮਣੇ ਮਾੜਿਆਂ ਵਿਚਾਰਾਂ ਦਾ ਪ੍ਰਭਾਵ ਫਿੱਕਾ ਪੈ ਜਾਣਾ ਹੈ ਫਿੱਕਾ ਪੈ ਜਾਏਗਾ ਸਭ ਕਿਲਵਿਖ ਨਸ ਜਿਸ ਸਿਮਰਤ ਸਭ ਕਿਲ ਵੇਖ ਨਾ ਸਾਰੇ ਬੋਲੋ ਜਿਸ ਸਿਮਰਤ ਸਭ ਕਿਲ ਵੇਖ ਨਾ ਪਿਤਰ ਹੋਏ ਉਧਾਰੋ ਪਿਤਰ ਹੋਏ ਉਧਾਰੋ ਕਿਹੜੇ ਪਿਤਰ ਇੱਕ ਤੇ ਪਿਤਰ ਹੋਗੇ ਸਾਡੇ ਵੱਡ ਵਡੇਰੇ ਕਈ ਵਾਰੀ ਨਾ ਬੱਚਾ ਚੰਗਾ ਕੰਮ ਕਰੇ ਨਾ ਤੇ ਲੋਕ ਪਤਾ ਕੀ ਕਹਿੰਦੇ ਨੇ ਸਾਡੇ ਵੱਡਿਆਂ ਦੀ ਵੀ ਤਾਰੀਫ ਕਰਦੇ ਤੁਸੀਂ ਵੇਖੋ ਸਕੂਲ ਚੋਂ ਸਟੂਡੈਂਟ ਨਿਕਲਦਾ ਸਕੂਲ ਤੇ ਆਪਣੀ ਜਗ੍ਹਾ ਤੇ ਆ ਪਰ ਉਸ ਸਟੂਡੈਂਟ ਦੇ ਰਾਹੀਂ ਲੋਕ ਸਕੂਲ ਦੀ ਵੀ ਤਾਰੀਫ ਕਰਦੇ ਸਕੂਲ ਦੀ ਵੀ ਚਰਚਾ ਹੁੰਦੀ ਆ ਉਹ ਸਟਾਫ ਦੀ ਵੀ ਚਰਚਾ ਹੁੰਦੀ ਆ ਕਮਾਲ ਦੀ ਗੱਲ ਜਿਹੜਾ ਸਕੂਲ ਦਾ ਪੀਐਨ ਆ ਨਾ ਉਹ ਵੀ ਮਾਣ ਕਰਦਾ ਵੀ ਮੈਂ ਉਹ ਸਕੂਲ 'ਚ ਲੱਗਾ ਉਹ ਕਹਿੰਦਾ ਮੈਂ ਉਹ ਸਕੂਲ ਵਿੱਚ ਕਦੀ ਪੀਐਨ ਰਿਆ ਵਾਂ ਜੇ ਸਕੂਲ ਦਾ ਅੱਜ ਬੱਚਾ ਆਈਪੀਐਸ ਬਣਿਆ ਨਾ ਜਿਹੜਾ ਫਲਾਣੀ ਅਦਾਲਤ ਵਿੱਚ ਜੱਜ ਬਣ ਕੇ ਆਇਆ ਨਾ ਉਹ ਸਕੂਲ ਦਾ ਸਟੂਡੈਂਟ ਰਿਹਾ ਜਿੱਥੇ ਮੈਂ ਕਦੀ ਪੀਣ ਦੀ ਨੌਕਰੀ ਕੀਤੀ ਹੈ ਮੈਂ ਫੁੱਲ ਫੁੱਲਾਂ ਨੂੰ ਪਾਣੀ ਪਾਉਂਦਾ ਰਿਹਾ ਉੱਥੇ ਇੱਕ ਸਧਾਰਨ ਸਟਾਫ ਨੂੰ ਚਾਹ ਬਿਹਾਉਣ ਵਾਲੀ ਬੀਬੀ ਜਿਹੜੀ ਬੀਬੀ ਆ ਨਾ ਉਹ ਵੀ ਮਾਨ ਕਰਦੀ ਹੈ ਉਹ ਵੀ ਉਹ ਵੀ ਮਾਨ ਕਰਦੀ ਹੈ ਤੁਹਾਨੂੰ ਪਤਾ ਹੈ ਜਿਹੜਾ ਬੱਚਾ ਜੱਜ ਬਣ ਕੇ ਆਇਆ ਇਸ ਕੋਰਟ ਵਿੱਚ ਇਹ ਫਲਾਣੇ ਸਕੂਲ ਦਾ ਸਟੂਡੈਂਟ ਹੈ ਤੇ ਮੈਂ ਉਸ ਸਕੂਲ ਵਿੱਚ ਚਾਹ ਪਾਣੀ ਦੀ ਡਿਊਟੀ ਕਰਦੀ ਉਹ ਵੀ ਮਾਨ ਕਰਦੀ ਹੈ ਉਹ ਵੀ ਆਪਣੇ ਆਪ ਨੂੰ ਛੋਟਾ ਨਹੀਂ ਸਮਝਦੇ ਕਿ ਮੈਂ ਵੀ ਮੈਂ ਵੀ ਉਸ ਸਕੂਲ ਦੇ ਵਿੱਚ ਕਦੀ ਆਪਣੀ ਡਿਊਟੀ ਕੀਤੀ ਆ ਇਹਦਾ ਮਤਲਬ ਚੰਗਿਆਂ ਨਾਲ ਹਰ ਬੰਦਾ ਆਪਣੇ ਆਪ ਨੂੰ ਜੋੜਦਾ ਹੈ ਜਿਸ ਸਿਮਰ ਤੋਂ ਸਭ ਕਿਲ ਵਿਖ ਨਾਸੈ ਪਿਤਰੀ ਹੋਏ ਉਧਾਰੋ ਹੁਣ ਇੱਕ ਪਿਤਰ ਹੋ ਗਏ ਬਾਹਰਲੇ ਲੋਕ ਮਾਂ ਬਾਪ ਨੂੰ ਵੀ ਕਹਿੰਦੇ ਠੀਕ ਹੈ ਯਾਰ ਭਾਵੇਂ ਦਾਦਾ ਕਿਦਾਂ ਦਾ ਸੀ ਪਰ ਉਹਦੀ ਵੀ ਲੋਕ ਕਹਿੰਦੇ ਉਹਦੀ ਕੁੱਲ ਚ ਪੈਦਾ ਹੋਇਆ ਯਾਰ ਚੰਗਾ ਇਨਸਾਨ ਸੀ ਹੁਣ ਇੱਕ ਪਿੱਤਰ ਹੋ ਗਿਆ ਸਾਡੇ ਆ ਜਦੋਂ ਮੈਂ ਰੱਬ ਦਾ ਨਾਮ ਲਵਾਗਾ ਮੇਰੇ ਮੰਨ ਦੇ ਜਿਹੜੇ ਟੱਬਰ ਜਿਹੜੇ ਸਵੇਰ ਦੇ ਸ਼ਬਦ ਆਪਾਂ ਵਿਚਾਰੇ ਸੀ ਸਾਡੇ ਅੰਦਰ ਵੀ ਇੱਕ ਟੱਬਰ ਆ ਨਾ ਅੱਖਾਂ ਕੰਨ ਨਾਸਾਂ ਜਿਹਨੂੰ ਬਾਣੀ ਚ ਆਖਿਆ ਸੀ ਸੱਤੀ ਰੰਨੀ ਘਰੇ ਸਿਆਪਾ ਵੀ ਸਾਡੇ ਅੰਦਰ ਵੀ ਤੇ ਇੱਕ ਟੱਬਰ ਹੈ ਨਾ ਜਿਹਨੂੰ ਆਖਿਆ ਸੀ ਦੀਨ ਦਿਯਾਲ ਭਰੋਸਾ ਤੇਰੇ ਸਭ ਪਰਿਵਾਰ ਉਹ ਸਾਰਾ ਪਰਿਵਾਰ ਸੀ ਮਨ ਦਾ ਇਹ ਪਤਰਾ ਦਾ ਵੀ ਉਧਾਰ ਹੋ ਗਿਆ ਅੱਖਾਂ ਸਹੀ ਵੇਖਣ ਲੱਗ ਪਈਆਂ ਕੰਨ ਸਹੀ ਸੁਣਨ ਲੱਗ ਪਏ ਜੁਬਾਨ ਸਹੀ ਬੋਲਣ ਲੱਗ ਪਈ ਪੈਰ ਸਹੀ ਰਸਤੇ ਤੇ ਤੁਰਨ ਲੱਗ ਪਏ ਜਿਸ ਸਿਮਰਤ ਸਾਬ ਕੇਲ ਵੇਖ ਨਾਸੈ ਸਾਰੇ ਬੋਲੋ ਜਿਸ ਸਿਮਰਤ ਸਾਬ ਪਤਰੇ ਹੋਏ ਉਧਾਰੋ ਸੋ ਹਰ ਹਰ ਤੁਮ ਸਾਧਹੀ ਜਾਪੋ ਓ ਮਾਲਕ ਦੇ ਨਾਮ ਨੂੰ ਤੁਸੀਂ ਸਦਾ ਹੀ ਜਪੋ ਜਾ ਕਾ ਅੰਤ ਨਾ ਪਾਰੋ ਜਿਹਦਾ ਜਿਹਦਾ ਉਰਲਾ ਤੇ ਪਰਲਾ ਬੰਨਾ ਹੈ ਹੀ ਨਹੀਂ ਇਹਨਾਂ ਮਹਾਨ ਸਤਿਗੁਰੂ ਬਹੁਤ ਵੱਡਾ ਸਤਿਗੁਰ ਨੇ ਕਿੰਨੇ ਪਿਆਰੇ ਵਿਚਾਰ ਦਿੱਤੇ ਜਾ ਕਾ ਅੰਤ ਨਾ ਪਾਰੋ ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਸਦਾ ਪਜੋ ਜਗਦੀਸ਼ ਸਤਿਗੁਰ ਤੁਮਕੋ ਓ ਨਿਰਭਉ ਰਹਾ ਹੈ ਪੁੱਤਰਾ ਤੈਨੂੰ ਸਤਿਗੁਰ ਜੀ ਸਦਾ ਤੇਰੇ ਤੇ ਦਇਆਵਾਨ ਰਹਿਣ ਇਹ ਗੁਰੂ ਮਾਂ ਦੀ ਅਸੀਸ ਆ ਸਤਿਗੁਰ ਸਦਾ ਤੇਰੇ ਤੇ ਮਿਹਰਵਾਨ ਰਹਿਣ ਸਦਾ ਤੇਰੇ ਤੇ ਦਿਆਲੂ ਰਹਿਣ ਸਤਿਗੁਰ ਤੁਮਕੋ ਅਛਾ ਕੀ ਹੋਵੇ ਫਿਰ ਸੰਤ ਸੰਗ ਤੇਰੀ ਪ੍ਰੀਤ ਤੇਰੀ ਸੰਤ ਸੰਗ ਪ੍ਰੀਤ ਹੋਵੇ ਜਾਨੀ ਕਿ ਤੇਰੀ ਗੁਰੂ ਨਾਲ ਪ੍ਰੀਤ ਬਣੇ ਤੇਰੀ ਸਾਥ ਸੰਗਤ ਨਾਲ ਪ੍ਰੀਤ ਬਣੇ ਜਦੋਂ ਗੁਰਦੁਆਰੇ ਜਾਣਾ ਹੋਵੇ ਤੈਨੂੰ ਚਾਹ ਚੜੇ ਲੰਗਰ ਵਰਤਾਉਣਾ ਹੋਵੇ ਤੈਨੂੰ ਚਾਹ ਚੜੇ ਲੰਗਰ ਬਣਾਉਣਾ ਹੋਵੇ ਤੈਨੂੰ ਚਾਹ ਚੜੇ ਦਰਿਆਵਾਂ ਵਿੱਚ ਆਉਣੇ ਹੋਣ ਤੈਨੂੰ ਚਾਹ ਚੜੇ ਤੂੰ ਇਹ ਸਭਨੇ ਜਾਵੇਂ ਪੁੱਤ ਤੈਨੂੰ ਗੁਰਦੁਆਰੇ ਤੁਸੀਂ ਦੇਖਿਆ ਨਾ ਕਈ ਨੌਜਵਾਨਾਂ ਨੂੰ ਕਿੰਨਾ ਚਾਹ ਹੁੰਦਾ ਗੁਰਦੁਆਰੇ ਸੇਵਾ ਕਰਨ ਦਾ ਲੰਗਰ ਬਣਾਉਣ ਦਾ ਲੰਗਰ ਵਰਤੌਣ ਦਾ ਜਿੰਨੀਆਂ ਵੀ ਸੇਵਾਵਾਂ ਉੱਚ ਭੱਜ ਭੱਜ ਕੇ ਅੱਗੇ ਭਾਗ ਲੈਣਾ ਤੈਨੂੰ ਚਾਹ ਚੜੇ ਪੁੱਤ ਸੰਤ ਸੰਗ ਤੇਰੀ ਪ੍ਰੀਤ ਕਾਪੜ ਪਤ ਪਰਮੇਸ਼ਰ ਰਾਖੀ ਜਿਵੇਂ ਕੱਪੜਾ ਬੰਦੇ ਦੀ ਪਤ ਰੱਖਦਾ ਕੱਪੜਾ ਜਿੱਥੇ ਆਪਾਂ ਨੂੰ ਸੁੰਦਰ ਬਣਾਉਣਾ ਉੱਥੇ ਆਪਣੀ ਪਤ ਵੀ ਤੇ ਰੱਖਦਾ ਨਾ ਆਪਣਾ ਨਗੇਜ ਟਕਦਾ ਹੈ ਜਿਵੇਂ ਕਪੜਾ ਪੁੱਤ ਬੰਦੇ ਦੀ ਪੱਤ ਟੱਕਦਾ ਹੈ ਇਦਾਂ ਗੁਰੂ ਦੀ ਸਿੱਖਿਆ ਗੁਰੂ ਦਾ ਉਪਦੇਸ਼ ਪਰਮੇਸ਼ਰ ਦੀ ਕੀਰਤੀ ਤੇਰੀ ਪੱਤ ਕੱਜੇ ਕਾਪੜ ਪੱਤ ਪਰਮੇਸ਼ਰ ਰਾਖੀ ਸਾਰੇ ਬੋਲੋ ਕਾਪੜ ਪੱਤ ਪਰਮੇਸ਼ਰ ਰਾਖੀ ਭੋਜਨ ਕੀਰਤਨ ਦੀਤ ਭੋਜਨ ਕੀਰਤਨ ਦੀਤ हे ਪੁੱਤਰਾ ਤੇਰੇ ਮਨ ਦੀ ਜਿਹੜੀ ਖੁਰਾਕ ਆ ਨਾ ਪਰਮੇਸ਼ਰ ਦੀ ਕੀਰਤੀ ਬਣ ਜਾਏ ਅਜੇ ਅਜੇ ਖੁਰਾਕ ਹੀ ਬਣੀ ਆ ਤਿਆਰ ਹੁੰਦਿਆਂ ਵੀ ਗਾਣਾ ਸੌਣ ਲੱਗਿਆਂ ਵੀ ਗਾਣਾ ਉੱਠਣ ਲੱਗਿਆਂ ਵੀ ਗਾਣਾ ਮੈਂ ਨਹੀਂ ਆਂਦਾ ਗਾਣੇ ਨਾ ਸੁਣੋ ਗਾਣੇ ਚੰਗੇ ਵੀ ਹੈਗੇ ਤੇ ਗਾਣੇ ਚੰਗੀਆਂ ਵੀ ਹੈਗੇ ਚੰਗੀਆਂ ਚੰਗਿਆਂ ਨੇ ਲਿਖੇ ਨੇ ਚੰਗਿਆਂ ਨੇ ਗਾਏ ਵੀ ਹੈਗੇ ਪਰ ਗੰਦਮੰਦ ਸੁਣਨਾ ਮਾੜੇ ਵਿਚਾਰ ਸੁਣਨੇ ਗੰਦਣ ਵਹਿਣੋ ਸੁਣਾਉ ਰਜਾਵੈ ਨਾਮ ਲੈਤ ਅੜਕਾਇਆ ਗੰਦੇ ਗੀਤ ਸੁਣ ਕੇ ਖੁਸ਼ ਹੋਣਾ ਜਦੋਂ ਪਰਮੇਸ਼ਰ ਦਾ ਨਾਮ ਲੈਣਾ ਉਦੋਂ ਤੈਨੂੰ ਆਲਸ ਆ ਜਾਂਦਾ ਹੁਣ ਆ ਸਿਆਣੀਆਂ ਮੇਰੀਆਂ ਭੈਣਾਂ ਬੇਟੀਆਂ ਜਿਹੜੇ ਗਾਣੇ ਬਹੁਤੇ ਆ ਔਰਤ ਤੋਂ ਬਿਨਾ ਸ਼ੁਰੂ ਹੀ ਨਹੀਂ ਹੁੰਦੇ ਔਰਤ ਤੋਂ ਬਿਨਾ ਸਮਾਪਤ ਨਹੀਂ ਹੁੰਦੇ ਅੰਗਾਂ ਦੀ ਤਾਰੀਫ ਕੀਤੀ ਹੋਈ ਅਸੀਂ ਚਟਕੀਆਂ ਲਾ ਲਾ ਕੇ ਸੁਣਦੇ ਚੰਗੇ ਲੱਗਦੇ ਸਾਨੂੰ ਉਹ ਖੁਰਾਕ ਬਣ ਗਈ ਸਾਡੇ ਮਨ ਦੀ ਰਾਤ 7-8 ਵਜੇ ਕਿਸੇ ਗਾਇਕ ਦਾ ਗਾਣਾ ਪਵੇ ਸਵੇਰ ਨੂੰ ਮਿਲੀਅਨ ਆਫ ਵਿਊ ਐ ਹੁੰਦੇ ਨੇ ਰਾਗੀ ਸੰਗਾਂ ਦੇ ਚੋਟੀ ਦੇ ਰਾਗੀਆਂ ਦੇ ਕਦੋਂ ਦੇ ਕੀਰਤਨ ਪਏ ਨੇ ਕੁਟਾਵਾ ਹੀ ਆ ਜਿਹਨੂੰ ਸੁਣਦਾ ਬੋਲੋ ਪਿਆਰਿਓ ਸ਼ੌਂਕ ਹੋਵੇ ਹੈ ਹੀ ਨਹੀਂ ਧਿਆਨ ਸਾਡਾ ਇਸ ਬੰਨੇ ਚੰਗੇ ਬੰਨੇ ਆਪਣੇ ਮਨ ਨੂੰ ਬਿਲਾਓ ਆਪਣੇ ਮਨ ਦੇ ਚੰਗੇ ਵਿਚਾਰ ਸੁਣੋ ਅੱਜ ਬਾਣੀ ਕਿਉਂ ਨਹੀਂ ਆ ਜ ਸਾਨੂੰ ਗਾਣੇ ਕਿਉਂ ਜ਼ਿਆਦਾ ਕਿਉਂਕਿ ਗਾਣੇ ਸੁਣਦੇ ਆ ਸੀ ਜੇ ਤੁਸੀਂ ਕੀਰਤਨ ਸੁਣੋਗੇ ਤੁਹਾਨੂੰ ਕੀਰਤਨ ਵੀ ਯਾਦ ਹੋ ਜਾਊਗਾ ਬਾਣੀ ਯਾਦ ਹੋ ਜਾਏਗੀ ਤੁਹਾਨੂੰ ਸ਼ਬਦ ਯਾਦ ਹੋਣਗੇ ਤੁਹਾਨੂੰ ਜਦੋਂ ਬਾਣੀ ਕੰਠ ਹੋਏਗੀ ਤੁਹਾਨੂੰ ਗੁਰੂ ਦੀ ਬਾਣੀ ਵਾਲੇ ਬੰਨੇ ਤੁਹਾਡਾ ਧਿਆਨ ਜਾਏਗਾ ਤੁਸੀਂ ਗਲਤ ਸੋਚਣਾ ਹੀ ਨਹੀਂ ਗਲਤ ਵਿਚਾਰ ਤੁਹਾਡੇ ਦਿਮਾਗ ਚ ਆਉਣੇ ਹੀ ਨਹੀਂ ਅੱਜ ਬੰਦਾ ਤਣਾਅ ਚ ਕਿਉਂ ਆ ਮਨ ਦੀ ਖੁਰਾਕ ਗਲਤ ਹੈ ਜਿਮ ਜਾਂਦਾ ਨੌਜਵਾਨ ਉਹਨੇ ਪੂਰਾ ਡਾਈਟ ਪਲਾਨ ਬਣਾਇਆ ਹੁੰਦਾ ਵੀ ਕਿੰਨਾ ਪ੍ਰੋਟੀਨ ਲੈਣਾ ਹੈ ਕੀ ਖਾਣਾ ਕੀ ਨਹੀਂ ਖਾਣਾ ਕਰਦਾ ਨਾ ਭਰੇ ਜੀ ਤੇ ਮਨ ਦੀ ਖੁਰਾਕ ਵਾਲੇ ਬੰਨੇ ਧਿਆਨ ਹੈ ਹੀ ਨਹੀਂ ਵੀ ਮੈਂ ਸੁਣਨਾ ਕੀ ਹੈ ਕੀ ਪੜ੍ਹਨਾ ਹੈ ਕੀ ਵੇਖਣਾ ਹੈ ਉਹ ਸਭ ਗੰਦਮਾਂ ਦੀ ਸੁਣੀ ਜਾਂਦੇ ਆ ਗੰਦਮਾਂ ਦੀ ਵੇਖੀ ਜਾਂਦੇ ਆ ਉਦਾਂ ਤੇ ਸਾਡਾ ਮਨ ਬਣਦਾ ਜਾਂਦਾ ਕਾਪੜ ਪੱਤ ਪਰਮੇਸ਼ਰ ਰਾਖੀ ਸਾਰੇ ਬੋਲੋ ਕਾਪੜ ਪੱਤ ਪਰਮੇਸ਼ਰ ਰਾਖੀ ਭੋਜਨ ਕੀਰਤਨ ਗੀਤ ਹੈ ਪੁੱਤਰਾ ਤੇਰਾ ਕੀਰਤਨ ਭੋਜਨ ਬਣ ਜਾਏ ਆ ਕੋ ਸਤਨਾਮ ਸ੍ਰੀ ਵਾਹਿਗੁਰੂ ਤੇਰਾ ਭੋਜਨ ਕੀਰਤਨ ਬਣ ਜਾਏ ਕੀਰਤੀ ਬਣ ਜਾਏ ਰੱਬ ਦੀ ਭੋਜਨ ਕੀਰਤਨ ਨੀਤ ਅੰਮ੍ਰਿਤ ਪੀਵੋ ਸਦਾ ਚਰ ਜੀਵੋ ਸਾਰੇ ਬੋਲੋ ਅੰਮ੍ਰਿਤ ਪੀਵੋ ਜੀਵੋ ਪੁੱਤ ਅੰਮ੍ਰਿਤ ਪੀ ਵੇਖੋ ਇਹ ਇੱਕ ਅੰਮ੍ਰਿਤ ਵੇਖੋ ਜਿਹੜੀ ਖੰਡੇ ਦੀ ਪੌਲਾ ਤਾਨ ਨੇ ਪੀਣੀ ਆ ਤੇ ਬਾਣੀ ਦਾ ਅੰਮ੍ਰਿਤ ਮੰਨ ਨੇ ਪੀਣਾ ਉਹ ਇੱਕ ਵਾਰ ਪੀਤਾ ਜਾਣਾ ਖੰਡੇ ਦੀ ਪੌਲੇ ਅਮਰਤ ਰੋਜ਼ ਹੀ ਪੀਣਾ ਆਪਾਂ ਹੁਣ ਆਪਾਂ ਅਮਰਤ ਪੀ ਰਹੇ ਹਾਂ ਕੰਨਾਂ ਰਾਹੀਂ